Malsian-Nakodar road ਤੇ ਇੱਕ ਵੱਡਾ ਸੜਕ ਹਾਦਸਾ ਹੋਣ ਤੋਂ ਬਾਲ-ਬਾਲ ਬਚ ਗਿਆ। ਟਿੱਪਰ ਥੱਲੇ ਤਿੰਨ ਕਾਰਾਂ ਆਈਆਂ।
ਜਾ ਰਹਿ ਗਿਆ ਭਾਜੀ ਯਾਰ।
ਟਿੱਪਰ ਪੁਲ ਉਤਰ ਰਿਹਾ ਸੀਗਾ ਤੇ ਡਰਾਈਵਰ ਦੀ ਅੱਖ ਲੱਗਣ ਕਾਰਨ ਕੰਟਰੋਲ ਨਹੀਂ ਹੋਇਆ ਟਿੱਪਰ ਤੋਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਰਹਿ ਗਿਆ, ਪਰ ਕਾਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। Malsian-Nakodar road ਤੇ ਇੱਕ ਵੱਡਾ ਸੜਕ ਹਾਦਸਾ ਹੋਣ ਤੋਂ ਬਾਲ-ਬਾਲ ਬਚ ਗਿਆ। ਟਿੱਪਰ ਥੱਲੇ ਤਿੰਨ ਕਾਰਾਂ ਆਈਆਂ।
ਜਾ ਰਹਿ ਗਿਆ ਭਾਜੀ ਯਾਰ।
ਟਿੱਪਰ ਪੁਲ ਉਤਰ ਰਿਹਾ ਸੀਗਾ ਤੇ ਡਰਾਈਵਰ ਦੀ ਅੱਖ ਲੱਗਣ ਕਾਰਨ ਕੰਟਰੋਲ ਨਹੀਂ ਹੋਇਆ ਟਿੱਪਰ ਤੋਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਰਹਿ ਗਿਆ, ਪਰ ਕਾਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।